ਆਪਣੇ ਹੈਗੇ ਡੱਬੂ ਪੀਜ਼ੇ ਦੇ ਨਾਲ ਆਪਣੀ ਸ਼ੋਪ ਹੈਗੀ ਆ ਤੇ ਤੁਸੀਂ ਦੇਖ ਸਕਦੇ ਹੋ ਸ਼ੋਪ ਆਪਣੀ, ਵਿਜ਼ਿਟ ਕਰ ਲਓ ਆ ਕੇ ਦੁਕਾਨ ਆਪਣੀ। ਹਰ ਚੀਜ਼ ਤੁਹਾਨੂੰ ਸ਼ੋਪ ਤੇ ਤੁਹਾਨੂੰ ਵਿਜ਼ਿਟ ਹੋਊਗੀ। ਤੇ ਆਪਣੀ ਸ਼ੋਪ ਤੁਸੀਂ ਦੇਖ ਸਕਦੇ ਹੋ, ਕੋਟ ਸੈੱਟ ਲੈਣੇ ਆ, ਕੋਟ ਸੈੱਟ ਦੀ ਵੈਰਾਈਟੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਪਏ ਆ। ਬਾਕੀ ਟਰੈਕ ਸੂਟ ਲੈਣੇ ਆ, ਟਰੈਕ ਸੂਟ ਦੀ ਵੈਰਾਈਟੀ ਤੁਹਾਨੂੰ ਮਿਲ ਜੇਗੀ, ਬਹੁਤ ਸੋਹਣੇ ਡਿਜ਼ਾਈਨ ਆਏ ਪਏ ਆ। ਬਾਕੀ ਥੋੜੇ ਫੈਂਸੀ ਸੂਟ ਲੈਣੇ ਆ, ਫੈਂਸੀ ਸੂਟ ਵੀ ਤੁਹਾਨੂੰ ਵੈਰਾਈਟੀ ਚੈੱਕ ਕਰਵਾ ਦਿੰਦੇ ਆ ਇੱਕ ਵਾਰੀ। ਬਹੁਤ ਹੈਵੀ ਸੂਟ ਆ, ਜਿੱਦਾਂ ਕਰਵਾ ਚੌਥ ਵਾਸਤੇ ਲਿਆਂਦੀ ਵੈਰਾਈਟੀ, ਨਵੇਂ ਨਵੇਂ ਡਿਜ਼ਾਈਨ ਆਏ ਪਏ ਆ ਆਪਣੇ ਕੋਲ। ਬਾਕੀ ਤੁਸੀਂ ਟੌਪ ਦੇ ਸੈਂਪਲ ਚੈੱਕ ਕਰ ਸਕਦੇ ਹੋ, ਟੌਪ ਬਹੁਤ ਸੋਹਣੇ ਸੋਹਣੇ ਆ ਡਿਜ਼ਾਈਨ, 300, 350 ਰੇਟ ਦੇ ਵਿੱਚ ਆ ਆਪਣੇ ਕੋਲ ਟੌਪ ਆ। ਬਾਕੀ ਸਿੰਪਲ ਸੂਟ ਲੈਣੇ ਆ, ਸਿੰਪਲ ਸੂਟ ਵੀ ਤੁਹਾਨੂੰ ਮਿਲ ਜਾਣਗੇ। ਵੈਰਾਈਟੀ ਚੈੱਕ ਕਰ ਲਿਆ ਕਰੋ ਤੇ ਆਪਣੇ ਕੋਲ ਵਿਜ਼ਿਟ ਜ਼ਰੂਰ ਕਰਿਆ ਕਰੋ। ਇਹਨਾਂ ਦਾ ਰੇਟ ਵੀ ਵੀਰੇ ਘਟ ਗਿਆ ਬਿਲਕੁਲ ਹੀ, ਬਹੁਤ ਰੇਟ ਘਟੇ ਪਿਆ ਹੁਣ। ਪਹਿਲਾਂ 850 ਸੀ, ਹੁਣ ਕਰਤਾ ਵਾ 550 ਰੁਪਏ ਦਾ। ਜਿਹੜਾ ਮਰਜ਼ੀ ਲੈ ਲਓ, ਜਿਹੜਾ ਸਾਡੀ ਵੀਡੀਓ ਵੇਖ ਕੇ ਆਏਗਾ, 550 ਰੁਪਏ ਦਾ ਜਿਹੜਾ ਮਰਜ਼ੀ, ਜਿਹੜਾ ਮਰਜ਼ੀ ਲਓ 550 ਰੁਪਏ ਦੀ ਰੇਂਜ 'ਚ। ਬਾਕੀ ਤੁਹਾਨੂੰ ਨਾਇਰਾ ਕੱਟ ਸੂਟ, ਫਰਾਕ ਸੂਟ, ਤੁਹਾਨੂੰ ਵਾਧੂ ਵੈਰਾਈਟੀ ਮਿਲ ਜੇਗੀ। ਚੈੱਕ ਕਰ ਸਕਦੇ ਹੋ ਆਪਣੀ ਸ਼ੋਪ, ਤੁਹਾਨੂੰ ਵਿਜ਼ਿਟ ਕਰਾ ਰਹੇ ਆ, ਆਪਣੀ ਸਾਰੀ ਨਿਗਾਹ ਕਰਾ ਰਹੇ ਆ ਇੱਕ ਵਾਰੀ। ਇਹ ਨਾਇਰਾ ਕੱਟ ਸੂਟ ਆ, ਫਰੋਕ ਸੂਟ ਆ। ਇਹ ਸ਼ੋਪ ਦੀ ਲੋਕੇਸ਼ਨ ਆ, ਵਿਜ਼ਿਟ ਕਰ ਲਓ ਜਲਦੀ ਤੋਂ ਜਲਦੀ ਆ ਕੇ। ਹੋਲਸੇਲ ਰੇਟ ਆਪਣਾ ਰੇਟ ਆ ਸਾਰਾ। ਇਹ ਪਜਾਮੇ ਦਾ ਹੈਂਗਰ ਬਾਹਰ ਲੱਗਿਆ ਹੋਊਗਾ, 150 ਰੁਪਏ ਰੇਟ ਆ ਪੂਰਾ।